ਪਰ ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਮਤਲਬ ਇਹ ਗੱਲ ਚੱਲਦੀ ਹੈ ਵੀ ਦਲਿਤਾਂ ਨੂੰ ਪੰਚਾਇਤੀ ਜ਼ਮੀਨਾਂ 'ਚ ਹੱਕ ਦੇਣੇ ਆ, ਪਰ ਜਿੱਥੇ ਦਲਿਤ ਜ਼ਮੀਨ ਵਾਹ ਰਹੇ ਹਨ, ਖਾਸ ਕਰਕੇ ਮਜ਼੍ਹਬੀ ਸਿੱਖ ਹੈ ਭਾਈਚਾਰਾ ਜ਼ਮੀਨ ਵਾਹ ਰਿਹਾ ਹੈ, ਉੱਥੇ ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ ਪਿਆ। ਤੇ ਇਸ ਦੇ ਨਾਲ ਹੀ ਪਿਛਲੇ ਦਿਨੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਸਾਨੂੰ ਚੋਣਾਂ ਦੇ ਵਿੱਚ ਅਫਸਰਸ਼ਾਹੀ ਨੇ ਹਰਾਇਆ ਹੈ। ਤਾਂ ਸਾਨੂੰ ਲੱਗਦਾ ਹੈ ਕਿ ਜਿਹੜਾ ਇਹ ਕਾਰਵਾਈ ਵੀ ਹੋਈ ਹੈ, ਉਹ ਕਿਤੇ ਨਾ ਕਿਤੇ ਇਹ ਅਫਸਰਸ਼ਾਹੀ ਨੇ ਹੀ ਇਹ ਕੰਮ ਕੀਤਾ ਹੈ। ਹੋ ਸਕਦਾ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਨਾ ਹੋਵੇ। ਤਾਂ ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਵੀ ਆਪਣੇ ਵਾਅਦੇ ਤੇ ਖਰਾ ਉਤਰਦੇ ਹੋਏ ਇਸ ਮਸਲੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਅਤੇ ਪਿੰਡ ਸੇਖੋਵਾਲ ਦੀ ਜਿਹੜੀ ਜ਼ਮੀਨ ਹੈ, ਉਹ ਵਾਪਸ ਕਰਨ ਦੀ ਪ੍ਰਕਿਰਿਆ ਬਾਰੇ ਲੋਕਾਂ ਬਾਰੇ ਗੱਲ ਰੱਖਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਸੇਖੋਵਾਲ 'ਚ ਆਏ ਹੋਏ ਹਾਂ। ਤੁਹਾਨੂੰ ਪਤਾ ਹੈ, ਆਪਾਂ ਪਿਛਲੇ ਸਾਲ 10 ਜੁਲਾਈ ਨੂੰ ਇੱਥੇ ਮੋਰਚਾ ਜਿੱਤਿਆ ਸੀਗਾ, ਜਿਹੜਾ ਕਿ ਮੱਤੇਵਾੜਾ ਜੰਗਲ ਤੇ ਉਸ ਦੇ ਆਸ-ਪਾਸ ਦੇ ਦਰਿਆ ਦੇ ਨਾਲ ਲੱਗਦੇ ਹੜ੍ਹ ਜ਼ੋਨ ਨੂੰ ਬਚਾਉਣ ਲਈ ਆਪਾਂ ਸੰਘਰਸ਼ ਕੀਤਾ ਸੀਗਾ। ਉਸ ਵੇਲੇ ਪੰਜਾਬ ਸਰਕਾਰ ਨੇ ਜਿਹੜਾ ਮੱਤੇਵਾੜਾ ਟੈਕਸਟਾਈਲ ਪ੍ਰੋਜੈਕਟ ਸੀਗਾ, ਉਹ ਰੱਦ ਕਰਨ ਦੀ ਅਤੇ ਜ਼ਮੀਨ ਵਾਪਸ ਕਰਨ ਦੀ ਗੱਲ ਕਹੀ ਸੀ। ਪਰ ਹੁਣ ਆਪਾਂ ਦੇਖ ਰਹੇ ਹਾਂ ਕਿ ਹਾਲੇ ਤੱਕ ਇਹ ਪ੍ਰੋਜੈਕਟ ਰੱਦ ਨਹੀਂ ਕੀਤਾ ਗਿਆ, ਜਾਂ ਕਹਿ ਲਓ ਕਿ ਇਹ ਜਿਹੜੀ ਲੈਂਡ ਐਕੁਆਈਜੇਸ਼ਨ ਸੀਗੀ, ਉਹ ਰੱਦ ਨਹੀਂ ਹੋਈ। ਗਲਾਡਾ ਕਦੀ ਨਾ ਕਦੀ ਆ ਕੇ, ਹਰੇਕ ਤੀਏ ਚੌਥੇ ਦਿਨ ਆ ਕੇ ਇੱਥੇ ਪਿੰਡ ਵਾਲਿਆਂ ਨੂੰ ਧਮਕਾਉਂਦੀ ਹੈ ਅਤੇ ਹੁਣ ਪਿਛਲੇ ਦਿਨੀ ਗਲਾਡਾ ਦੇ ਅਫਸਰ ਆ ਕੇ ਇੱਥੇ ਪਿੰਡ ਦੇ ਲੋਕਾਂ ਦੀਆਂ ਜਿਹੜੀਆਂ ਮੋਟਰਾਂ ਸੀਗੀਆਂ, ਉਹ ਢਾਹ ਕੇ ਗਏ ਆ, ਉਹਨਾਂ ਦਾ ਨੁਕਸਾਨ ਕਰਕੇ ਗਏ ਆ, ਉਹਨਾਂ ਦੀ ਫਸਲ ਵਾਹ ਕੇ ਗਏ ਆ। ਸੋ ਜਦ ਪ੍ਰੋਜੈਕਟ ਹੀ ਰੱਦ ਹੋ ਗਿਆ ਤਾਂ ਕੀ ਹੁੰਦਾ ਹੈ ਕਿ ਜਿਵੇਂ ਸੰਗਰੂਰ 'ਚ ਜਿਹੜੀ ਕਿਸਾਨਾਂ ਦੀ ਜ਼ਮੀਨ ਸੀ, ਉਹ ਵਾਪਸ ਚਲੀ ਗਈ ਸੀ, ਤੇ ਜਦੋਂ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਪ੍ਰੋਜੈਕਟ ਰੱਦ ਕੀਤਾ ਸੀ, ਤਾਂ ਇਹ ਕਿਹਾ ਸੀਗਾ ਕਿ ਜਿਹੜੇ ਗਰੀਬ ਲੋਕਾਂ ਨੇ ਇਹ ਜ਼ਮੀਨ ਆਬਾਦ ਕੀਤੀ ਸੀ, ਪਿੰਡ ਸੇਖੋਵਾਲ ਦੀ ਜ਼ਮੀਨ ਸਾਰੀ ਇਹ ਇਹਨਾਂ ਨੂੰ ਵਾਪਸ ਕੀਤੀ ਜਾਊਗੀ। ਮੈਨੂੰ ਲੱਗਦਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਪੰਚਾਇਤੀ ਲੈਂਡ ਹੈ ਕਿ ਜਿਹੜੇ ਕਿ 100% ਦਲਿਤ ਆਬਾਦੀ ਕੋਲ ਹੈ, ਉਹ ਸਿਰਫ ਪਿੰਡ ਸੇਖੋਵਾਲ ਹੀ ਹੋਵੇਗਾ, ਜਿੱਥੇ ਕਿ ਤਕਰੀਬਨ 525 ਕਿੱਲਾ ਇਹਨਾਂ ਲੋਕਾਂ ਕੋਲ ਹੈ ਤੇ 70 ਤੋਂ 80 ਪਰਿਵਾਰ ਰਲ ਮਿਲ ਕੇ ਖੇਤੀ ਕਰਦੇ ਹੈ। ਪਰ ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਮਤਲਬ ਇਹ ਗੱਲ ਚੱਲਦੀ ਹੈ ਵੀ ਦਲਿਤਾਂ ਨੂੰ ਪੰਚਾਇਤੀ ਜ਼ਮੀਨਾਂ 'ਚ ਹੱਕ ਦੇਣੇ ਆ, ਪਰ ਜਿੱਥੇ ਦਲਿਤ ਜ਼ਮੀਨ ਵਾਹ ਰਹੇ ਹਨ, ਖਾਸ ਕਰਕੇ ਮਜ਼੍ਹਬੀ ਸਿੱਖ ਹੈ ਭਾਈਚਾਰਾ ਜ਼ਮੀਨ ਵਾਹ ਰਿਹਾ ਹੈ, ਉੱਥੇ ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ ਪਿਆ।
ਤੇ ਇਸ ਦੇ ਨਾਲ ਹੀ ਪਿਛਲੇ ਦਿਨੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਸਾਨੂੰ ਚੋਣਾਂ ਦੇ ਵਿੱਚ ਅਫਸਰਸ਼ਾਹੀ ਨੇ ਹਰਾਇਆ ਹੈ। ਤਾਂ ਸਾਨੂੰ ਲੱਗਦਾ ਹੈ ਕਿ ਜਿਹੜਾ ਇਹ ਕਾਰਵਾਈ ਵੀ ਹੋਈ ਹੈ, ਉਹ ਕਿਤੇ ਨਾ ਕਿਤੇ ਇਹ ਅਫਸਰਸ਼ਾਹੀ ਨੇ ਹੀ ਇਹ ਕੰਮ ਕੀਤਾ ਹੈ। ਹੋ ਸਕਦਾ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਨਾ ਹੋਵੇ। ਤਾਂ ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਵੀ ਆਪਣੇ ਵਾਅਦੇ ਤੇ ਖਰਾ ਉਤਰਦੇ ਹੋਏ ਇਸ ਮਸਲੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਅਤੇ ਪਿੰਡ ਸੇਖੋਵਾਲ ਦੀ ਜਿਹੜੀ ਜ਼ਮੀਨ ਹੈ, ਉਹ ਵਾਪਸ ਕਰਨ ਦੀ ਪ੍ਰਕਿਰਿਆ ਬਾਰੇ ਲੋਕਾਂ ਬਾਰੇ ਗੱਲ ਰੱਖਣੀ ਚਾਹੀਦੀ ਹੈ। ਦੂਸਰੇ ਪਾਸੇ ਅਸੀਂ ਇਸ ਮਸਲੇ ਤੇ ਮੁੜ ਤੋਂ ਸੰਘਰਸ਼ ਕਰਨ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਉਹਦੇ ਤਹਿਤ ਅਸੀਂ ਪੰਜਾਬ ਦੀਆਂ ਵੱਖ-ਵੱਖ ਵਿਰੋਧੀ ਧਿਰਾਂ ਜਿਹੜੀਆਂ ਹੈ, ਵਿਰੋਧੀ ਪਾਰਟੀਆਂ ਹੈ, ਉਹਨਾਂ ਤੱਕ ਦੁਬਾਰਾ ਪਹੁੰਚ ਕਰ ਰਹੇ ਹਾਂ। ਅਸੀਂ ਕਿਸਾਨ ਜਥੇਬੰਦੀਆਂ ਨਾਲ ਵੀ ਪਹੁੰਚ ਕਰਾਂਗੇ, ਅਸੀਂ ਵਿਦਿਆਰਥੀ ਯੂਨੀਅਨਾਂ ਨਾਲ ਵੀ ਪਹੁੰਚ ਕਰਾਂਗੇ ਤੇ ਜਿੰਨੇ ਸਮਾਜਿਕ ਕਾਰਕੁਨ ਹੈ ਜਾਂ ਫਿਰ ਜੋ ਸੰਘਰਸ਼ੀਲ ਜਥੇਬੰਦੀਆਂ ਹੈ, ਉਹਨਾਂ ਨੂੰ ਆਪਾਂ ਦੁਬਾਰਾ ਇੱਥੇ ਲੈ ਕੇ ਆਵਾਂਗੇ। ਤੇ ਦੂਸਰੇ ਪਾਸੇ ਜਿਹੜੇ ਵਾਤਾਵਰਣ ਪ੍ਰੇਮੀ ਵੀ ਪੰਜਾਬ ਦੇ ਵੱਖ-ਵੱਖ ਮਸਲਿਆਂ ਤੇ ਲੜ ਰਹੇ ਹੈ, ਉਹਨਾਂ ਸਾਰਿਆਂ ਦੀ ਮੁੜ ਲਾਮਬੰਦੀ ਆਪਾਂ ਦੁਬਾਰਾ ਖੜੀ ਕਰਾਂਗੇ ਅਤੇ ਇਹ ਜਿਹੜਾ ਖਿੱਤਾ ਹੈ, ਉਹਦੇ ਤੇ ਜਿਹੜਾ ਇੰਡਸਟਰੀਅਲਾਈਜੇਸ਼ਨ ਦਾ ਇੱਕ ਦਬਾਅ ਪਾਇਆ ਜਾ ਰਿਹਾ ਜਾਂ ਰੀਅਲ ਐਸਟੇਟ ਮਾਫੀਆ ਦੇ ਮਿਲੀ ਭੁਗਤ ਨਾਲ ਇਹ ਜ਼ਮੀਨ ਨੂੰ ਕਲੋਨੀਆਂ ਬਣਾਉਣ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਬਾਰੇ ਆਪਾਂ ਮੁੜ ਸੰਘਰਸ਼ ਕਰਾਂਗੇ। ਦੂਸਰੇ ਪਾਸੇ ਇਸ ਬਾਰੇ ਕੋਰਟ ਦੇ ਵਿੱਚ ਵੀ ਕੇਸ ਚੱਲ ਰਹੇ ਹਨ, ਹਾਲੇ ਤੱਕ ਕੋਈ ਫੈਸਲਾ ਨਹੀਂ ਆਇਆ, ਪਰ ਕੋਰਟ ਨੇ ਇੱਕ ਗੱਲ ਜ਼ਰੂਰ ਮੰਨੀ ਹੈ ਕਿ ਜਿਹੜਾ ਖੇਤਰ ਫਲੱਡ ਜ਼ੋਨ ਹੈ, ਉਹਦੇ ਵਿੱਚ ਕੋਈ ਕੰਸਟਰਕਸ਼ਨ ਨਹੀਂ ਹੋ ਸਕਦੀ, ਤਾਂ ਕੋਈ ਵੀ ਸਨਅਤੀ ਪ੍ਰੋਜੈਕਟ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਵੀ ਮਾਨਯੋਗ ਅਦਾਲਤ ਦੀਆਂ ਜਿਹੜੀਆਂ ਗਾਈਡਲਾਈਨ ਹੈ, ਜਿਹੜੀਆਂ ਕਿ ਈਵਨ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਵੀ ਗਾਈਡਲਾਈਨ ਹੈ, ਉਹਨਾਂ ਦੇ ਮੁਤਾਬਕ ਹੀ ਚੱਲਦੇ ਹੋਏ ਇਸ ਜ਼ਮੀਨ ਨੂੰ ਮੁੜ ਪੰਚਾਇਤ ਨੂੰ ਦੇਣ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।